ਹਾਂਜੀ ਦੋਸਤੋ, ਇੱਕ ਬੱਬੂ ਮਾਨ ਨੇ ਗੀਤ ਗਾਇਆ ਸੀ ਕਿ ਥੱਪੜ ਮਾਰ ਕੇ ਅੜਬ ਪੰਜਾਬੀ ਅਸਲਾ ਖੋਹ ਲੈਂਦਾ। ਉਹ ਗਾਣਾ ਇਸ ਵੀਡੀਓ ਤੇ ਨਾ ਜਮਾਂ ਫਿੱਟ ਬੈਠਦਾ ਹੈ। ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਨੌਜਵਾਨ ਨੂੰ, ਜੋ ਕਿ ਪੁਲਿਸ ਮੁਲਾਜ਼ਮ ਦੇ ਨਾਲ ਲੜਾਈ ਕਰਕੇ ਉਹਦੇ ਤੋਂ ਉਹਦਾ ਸਮਾਨ ਖੋਹ ਕੇ ਲੈ ਕੇ ਆਇਆ, ਤੇ ਤੁਸੀਂ ਵੀਡੀਓ ਵਿੱਚ ਨੌਜਵਾਨ ਦੀਆਂ ਗੱਲਾਂ ਸੁਣ ਕੇ ਹੱਸ-ਹੱਸ ਕੇ ਦੂਰੇ ਹੋ ਜਾਓਗੇ। ਜਿਸ ਤਰ੍ਹਾਂ ਨੌਜਵਾਨ ਨੇ ਪੁਲਿਸ ਵਾਲਿਆਂ ਨੂੰ ਟਰੀਟ ਕੀਤਾ ਹੈ, ਉਹ ਵੇਖ ਕੇ ਸੱਚੀ ਨੌਜਵਾਨ ਦੇ ਜਜ਼ਬੇ ਨੂੰ ਦਿਲ ਤੋਂ ਸਲਾਮ ਬਣਦਾ ਹੈ, ਕਿਉਂਕਿ ਇਹ ਇੱਕ ਜੁਰਤ ਵਾਲਾ ਮੁੰਡਾ ਹੈ ਤੇ ਜੁਰਤ ਵਾਲੇ ਮੁੰਡੇ ਹੀ ਤੁਸੀਂ ਵੇਖੋ ਕਿ ਵੱਡੇ ਕਾਰਨਾਮੇ ਕਰਦੇ ਨੇ। ਤੇ ਇਸ ਵੀਡੀਓ ਵਿੱਚ ਵੀ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਪੁਲਿਸ ਵਾਲਿਆਂ ਨੂੰ ਖੜ ਕੇ ਬੰਗਾਰਦਾ ਹੈ ਤੇ ਉਹਨਾਂ ਨੂੰ ਜਿਹੜੀਆਂ ਗੱਲਾਂ ਕਹਿੰਦਾ ਹੈ, ਇੱਕ ਵਾਰ ਤੁਸੀਂ ਉਹ ਵੀ ਜ਼ਰੂਰ ਸੁਣੋ। ਦੋਸਤੋ, ਵੇਖੋ ਇਸ ਨੌਜਵਾਨ ਦੀ ਜੁਰਤ, ਸਾਹਮਣੇ ਪੁਲਿਸ ਖੜੀ ਹੈ ਤੇ ਪੁਲਿਸ ਦੇ ਕੋਲੇ ਹਥਿਆਰ ਨੇ, ਫਿਰ ਵੀ ਇਸ ਮੁੰਡੇ ਦੀ ਜੁਰਤ ਨੂੰ ਸਲਾਮ ਬਣਦਾ ਹੈ, ਕਿਉਂਕਿ ਜਿਹੜਾ ਇਸ ਮੁੰਡੇ ਨੇ ਜੁਰਤ ਵਿਖਾਈ ਹੈ ਉਹ ਕੋਈ ਵਿਰਲਾ ਹੀ ਵਿਖਾਉਂਦਾ ਹੈ। ਤੇ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਜਿਹੜੇ ਸਾਡੇ ਕਿਸਾਨ ਹੈ ਉਹਨਾਂ ਦੇ ਕੁਝ ਸੱਟਾਂ ਪੇਟਾਂ ਵੀ ਲੱਗੀਆਂ ਨੇ, ਫਿਰ ਵੀ ਸਾਡੇ ਕਿਸਾਨ ਡਟ ਕੇ ਖੜੇ ਨੇ, ਪਰ ਇਸ ਮੁੰਡੇ ਨੇ ਸੱਚੀ ਦਿਲ ਜਿੱਤ ਲਿਆ। ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਬਾਰੇ? ਕਮੈਂਟ ਕਰਕੇ ਜਰੂਰ ਦੱਸਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਥੱਪੜ ਮਾਰ ਕੇ ਅੜਬ ਪੰਜਾਬੀ ਅਸਲਾ ਖੋਹ ਲੈਂਦਾ।